ਇਹ ਹੈਗਾ ਆਪਣੇ ਮਲੇਰਕੋਟਲੇ ਦਾ ਬੱਸ ਸਟੈਂਡ ਤੇ ਬੱਸ ਸਟੈਂਡ ਤੋਂ ਆਪਾਂ ਚੱਲੇ ਆ ਕਾਲਜ ਰੋਡ ਵੱਲ ਨੂੰ। ਉਧਰ ਨੂੰ ਕਿਉਂ ਚੱਲੇ ਆਪਾਂ? ਇਹ ਖਾਸ ਕਰਕੇ ਈਦ ਦੇ ਮੌਕੇ ਤੇ ਜਿਹੜੀਆਂ ਸਾਡੀਆਂ ਭੈਣਾਂ ਹੁੰਦੀਆਂ ਨੇ, ਉਹਨਾਂ ਨੂੰ ਬਹੁਤ ਟੈਨਸ਼ਨ ਹੁੰਦੀ ਆ ਵੀ ਅਸੀਂ ਬੱਚਿਆਂ ਦੇ ਕੱਪੜੇ ਕਿੱਥੋਂ ਖਰੀਦੀਏ। ਤੇ ਹੁਣ ਤੁਹਾਨੂੰ ਸੋਚਣ ਦੀ ਲੋੜ ਨਹੀਂ, ਟੈਨਸ਼ਨ ਲੈਣ ਦੀ ਲੋੜ ਨਹੀਂ। ਅਸੀਂ ਤੁਹਾਨੂੰ ਇੱਕ ਨਵੇਂ ਖੁੱਲ੍ਹੇ ਸਟੋਰ ਦੇ ਵਿੱਚ ਲੈ ਕੇ ਚੱਲੇ ਹਾਂ, ਜਿੱਥੇ ਬੱਚਿਆਂ ਦੇ ਬ੍ਰਾਂਡਡ ਕੱਪੜੇ ਮਿਲਦੇ ਨੇ। ਪੂਰੇ ਪੰਜਾਬ ਦਾ ਸਭ ਤੋਂ ਪਹਿਲਾ ਜਿਹੜਾ ਸਟੋਰ ਹੈ ਆਪਣੇ ਮਲੇਰਕੋਟਲਾ ਦੇ ਵਿੱਚ ਖੁੱਲ੍ਹਿਆ ਤੇ ਖਾਸ ਕਰਕੇ ਈਦ ਕਰਕੇ ਉਹਨਾਂ ਨੇ ਤੀਹ ਪਰਸੈਂਟ ਆਫ ਵੀ ਲਾਈ ਹੋਈ ਆ। ਪਹੁੰਚਣਾ ਕਿੱਥੇ ਆ? ਦੇਖੋ ਜੀ, ਪ੍ਰਕਾਸ਼ ਇਲੈਕਟ੍ਰੋਨਿਕਸ ਦੇ ਬਿਲਕੁਲ ਸਾਹਮਣੇ Mira Kids। ਅੱਜ ਹੁਣ ਤੁਹਾਨੂੰ ਦਿਖਾਉਂਦੇ ਆ ਇਹਨਾਂ ਦਾ ਸਟੱਫ।
ਇਹ ਜਿਹੜੀ ਕੰਪਨੀ ਆ, ਬੰਬੇ ਦੀ ਕੰਪਨੀ ਨੇ ਖੋਲਿਆ, ਇਹਦਾ ਨਾਮ ਹੈ ਜੀ ਮੀਰਾ ਗਲੋਬਲ ਪ੍ਰਾਈਵੇਟ ਲਿਮਟਿਡ ਕਰਕੇ, ਤੇ ਈਦ ਕਰਕੇ ਸਪੈਸ਼ਲ ਤੀਹ ਪਰਸੈਂਟ ਆਫ ਦੇ ਰਹੇ ਨੇ। ਤੇ ਤੁਹਾਨੂੰ ਇੱਕ ਹੋਰ ਚੀਜ਼ ਦੱਸ ਦਈਏ ਵੀ ਇਹਨਾਂ ਦੀ ਆਪਣੀ ਮੈਨੂਫੈਕਚਰ ਯੂਨਿਟ ਲੱਗੀ ਹੋਈ ਆ, ਉਹਦੇ ਕਰਕੇ ਸਾਰਾ ਮਾਲ ਸਿੱਧਾ ਫੈਕਟਰੀ ਤੋਂ ਤਿਆਰ ਹੋ ਕੇ ਉਰੇ ਆਉਂਦਾ। ਇਹ ਪੂਰੇ ਪੰਜਾਬ ਦਾ ਸਭ ਤੋਂ ਪਹਿਲਾ ਸ਼ੋਰੂਮ ਹੈ, ਮਤਲਬ ਜਿਹੜੀਆਂ ਆਈਟਮਾਂ ਤੁਹਾਨੂੰ ਸ਼ੋਰੂਮ ਤੇ ਮਿਲਣੀਆਂ ਨੇ, ਪੂਰੇ ਪੰਜਾਬ 'ਚ ਕਿਤੋਂ ਨਹੀਂ ਮਿਲ ਸਕਦੀਆਂ। ਤੇ ਜਦੋਂ ਤੁਸੀਂ ਬੱਚਿਆਂ ਵਾਸਤੇ ਇਹ ਚੀਜ਼ਾਂ ਲੈ ਕੇ ਜਾਓਗੇ ਨਾ, ਤਾਂ ਬੱਚਿਆਂ ਨੇ ਬਹੁਤ ਖੁਸ਼ ਹੋਣਾ। ਤੇ ਐਂ ਦੱਸੋ ਵੀਰੇ, ਆਪਣੇ ਕੋਲ ਮਿਲਦਾ ਕੀ ਕੀ ਆ?
ਬਈ ਆਪਣੇ ਕੋਲ ਛੇ ਮਹੀਨਿਆਂ ਤੋਂ ਲੈ ਕੇ ਚੌਦਾਂ ਸਾਲ ਦੇ ਬੱਚੇ ਦੀ ਮੁੰਡੇ ਕੁੜੀ ਦੋਨਾਂ ਹੀ ਡਰੈਸਸ ਮਿਲ ਜਾਂਦੀਆਂ ਨੇ।
ਮਤਲਬ ਕੋਈ ਮਰਜ਼ੀ ਡਰੈਸ ਮਿਲ ਜਾਣਾ।
ਕੋਈ ਮਰਜ਼ੀ ਡਰੈਸਸ ਹੋਵੇ, ਜਿਵੇਂ ਬਾਈ ਐਥਨਿਕ ਵੇਅਰ ਹੋ ਗਿਆ ਤੇ ਜਾਂ ਜਿਵੇਂ ਜੀਨ ਟੌਪ ਹੋ ਗਿਆ, ਮਿੱਡੀ ਹੋ ਗਈ, ਜਿੱਦਾਂ ਕਿ ਸ਼ਰਟ ਵਗੈਰਾ ਹੋ ਗਈ, ਸਾਰਾ ਯਾਨੀ ਕਿ ਟੋਟਲ ਆਪਣਾ ਬੱਚਿਆਂ ਦਾ ਸਾਰਾ ਕੁਝ ਮਿਲ ਜਾਂਦਾ ਇੱਥੋਂ ਆਪਣੇ
ਹੂੰ ਹੂੰ ਮਤਲਬ ਕਿਡਸ ਦੀ A to Z item ਜਿਹੜੀ ਹੈਗੀ ਆ, ਇੱਥੋਂ ਆਪਣੀ ਮਿਲ ਜਾਣੀ ਆ।
A to Z। ਹਾਂਜੀ ਬਾਈ,
ਮਤਲਬ ਆਈਟਮਾਂ ਤਾਂ ਉਰੇ ਦੇਖ ਕੇ ਨਾ ਰੂਹ ਖੁਸ਼ ਹੋ ਜਾਂਦੀ ਹੈ, ਇੰਨੀਆਂ ਸੋਹਣੀਆਂ ਸੋਹਣੀਆਂ ਆਈਟਮਾਂ ਮਿਲਦੀਆਂ ਨੇ, ਜਿਵੇਂ ਆਪਣੇ ਪਿੱਛੇ ਆ ਲੱਗੀਆਂ ਹੋਈਆਂ ਨੇ ਬਈ, ਐਥਨਿਕ ਵੇਅਰ ਆ ਨਾ ਸਾਰਾ।
ਹਾਂਜੀ ਬਾਈ, ਇਹ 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 ਆ ਜਾਂਦਾ ਸ਼ਰਾਰੇ ਸੂਟ ਦੇ ਵਿੱਚ, ਮਸਟਰਡ ਕਲਰ ਦਾ ਪੀਸ ਹੈ, ਬਹੁਤ ਸੋਹਣੀ ਆਰਟੀਕਲ ਹੈ ਬਾਈ,
ਦੇਖੋ ਜੀ, ਮਤਲਬ ਸੋਹਣਾ ਆਰਟੀਕਲ ਹੈ। ਜਿਹੜੇ ਨਾ ਜਿਵੇਂ ਆਪਾਂ ਦੇਖਦੇ ਆ ਵੀ ਐਕਟਰ ਐਕਟਰਸ ਦੇ ਬੱਚਿਆਂ ਦੇ ਇਸ ਤਰ੍ਹਾਂ ਦੀਆਂ ਡਰੈਸਸ ਪਾਈਆਂ ਹੁੰਦੀਆਂ ਨੇ। ਮਤਲਬ ਤੁਸੀਂ ਅਗਰ ਬੱਚਿਆਂ ਨੂੰ ਐਨ ਵਧੀਆ ਲੁੱਕ ਦੇਣੀ ਚਾਹੁੰਦੇ ਹੋ ਤਾਂ ਉਰੇ ਜ਼ਰੂਰ ਪਹੁੰਚੋ।
ਬਹੁਤ ਸੋਹਣਾ ਡਿਜ਼ਾਈਨ ਆ ਬਾਈ, ਡਾਇਮੰਡ ਕੱਟ ਵਰਕ ਤੇ ਸ਼ਰਗ ਦਾ ਤਿੰਨ ਪੀਸ ਆ ਜਾਂਦਾ ਆ, ਬਹੁਤ ਸੋਹਣਾ ਡਿਜ਼ਾਈਨ ਆ, ਬੱਚੇ ਬਹੁਤ ਪਸੰਦ ਕਰਦੇ ਨੇ ਇਦਾਂ ਦਾ ਆਰਟੀਕਲ।
ਹੂੰ ਹੂੰ ਹੂੰ
ਤੇ ਇਹਨਾਂ ਦੀ ਬਾਈ ਸਟਾਰਟਿੰਗ ਹੋ ਜਾਂਦੀ ਆ, ਕੋਈ ਜ਼ਿਆਦਾ ਹਾਈ ਰੇਟ ਨਹੀਂ ਹੈਗਾ, ਨਾਰਮਲ ਸਟਾਰਟਿੰਗ ਹੋ ਜਾਂਦੀ ਆ ਬਾਈ ਸਤਾਰਾਂ ਅਠਾਰਾਂ ਸੌ ਦੀ। ਬਾਈ ਜਿਵੇਂ ਇਦਾਂ ਦਾ ਆ ਜਾਂਦਾ ਹੈ ਬਾਰਬੀ ਸਟਾਈਲ, ਬੱਚੇ ਛੋਟੇ ਬੱਚੇ ਨੂੰ ਬਹੁਤ ਪਸੰਦ ਕਰਦੇ ਨੇ, ਸਭ ਤੋਂ ਪਹਿਲੀ ਪਸੰਦ ਆ ਬੱਚਿਆਂ ਦੀ ਇਹ ਚੀਜ਼।
ਓ ਚੈੱਕ ਕਰੋ ਜੀ ਪਹਿਲਾਂ ਇੱਕ ਵਾਰੀ ਇਹਦੇ ਤੇ ਬਾਈ ਦਿਖਾ ਦੇ ਧਿਆਨ ਨਾਲ। ਜਿਹੜੇ ਬੱਚੇ ਅੱਜ ਕੱਲ ਡਾਲਸ ਵਗੈਰਾ ਦੇਖਦੇ ਨਾ, ਐਨਾ ਐਲਸਾ, ਉਹਨਾਂ ਨੇ ਇਸ ਤਰ੍ਹਾਂ ਦੀਆਂ ਡਰੈਸਸ ਪਾਈਆਂ ਹੁੰਦੀਆਂ ਨੇ।
ਬਹੁਤ ਸੋਹਣੀ ਡਰੈਸਿਸ ਆ ਬਾਈ, ਨਾਰਮਲ ਸਟਾਰਟਿੰਗ ਹੁੰਦੀ ਹੈ ਇਹਨਾਂ ਦੀ, ਕੋਸਟ ਬਹੁਤ ਲੋ ਆ, ਕੋਈ ਜ਼ਿਆਦਾ ਐ ਨਹੀਂ ਹੈਗਾ ਵੀ ਸਟੋਰ ਦੀ ਆ ਵੀ ਬਹੁਤ ਹਾਈ ਰੇਟ ਹੋਣਗੇ, ਬਿਲਕੁਲ ਜੈਨੂਅਨ।
ਹੂੰ ਮਤਲਬ ਸਾਰੀਆਂ ਡਿਜ਼ਾਈਨਰ ਆਈਟਮਸ ਨੇ, ਇਹ ਨਹੀਂ ਹੈ ਵੀ ਉਹੀ ਬਣੀਆਂ ਹੋਈਆਂ ਨੇ ਨਾ।
ਇੱਕ ਇਹਦੇ ਵਿੱਚ ਬਾਈ ਆਹ ਆਰਟੀਕਲ ਆ ਜਾਊਗਾ, ਆ ਵੀ ਬਹੁਤ ਸੋਹਣਾ ਆਰਟੀਕਲ ਹੈ।
ਦੇਖੋ ਜੀ, ਆਹ ਦੇਖੋ ਜੀ, ਆਹ ਸਾਰਾ ਹੈਂਡ ਵਰਕ ਹੋਇਆ ਹੋਇਆ ਜਿਹੜਾ ਤੁਸੀਂ ਦੇਖਦੇ ਹੋ ਨਾ। ਤੇ ਇੱਕ ਵਾਰੀ ਐਂ ਹੁੰਦਾ ਜਿਵੇਂ ਆਪਣੇ ਆਹ ਸਾਈਜ਼ ਤਾਂ ਦਿਖਾਤੇ ਲੱਗੇ ਹੋਏ ਨੇ, ਹੋਰ ਜਿਹਨੇ ਸਾਈਜ਼ ਦੇ ਵਿੱਚ ਕੋਈ ਚੇਂਜਸ ਵਗੈਰਾ ਲੈਣੀਆਂ ਨੇ, ਸਾਈਜ਼ ਸਾਰੇ ਮਿਲ ਜਾਣਗੇ ਆਪਣੇ ਕੋਲੇ,
ਹਾਂਜੀ, ਸਾਰੇ ਸਾਈਜ਼ ਬਾਈ ਛੇ ਮਹੀਨਿਆਂ ਤੋਂ ਲੈ ਕੇ ਚੌਦਾਂ ਸਾਲ ਦੇ ਹਰ ਬੱਚੇ ਦਾ ਸਾਈਜ਼ ਆਪਣੇ ਸਟੋਰ ਦੇ ਉੱਤੋਂ ਅਵੇਲੇਬਲ ਆ।
ਮਿਲ ਜਾਊਗਾ। ਤੇ ਕਿੱਥੋਂ ਕਿੱਥੋਂ ਪ੍ਰਾਈਸ ਸ਼ੁਰੂ ਹੋ ਜਾਂਦਾ ਇਹਦਾ?
ਬਾਈ ਆਹ ਦੇਖੋ, ਇਹਨਾਂ ਦੀ ਬਾਈ ਨਾਰਮਲ ਸਟਾਰਟਿੰਗ ਆ ਜਾਂਦੀ ਹੈ ਹਜ਼ਾਰ ਰੁਪਏ ਤੋਂ, ਹਜ਼ਾਰ ਤੋਂ ਬਾਰਾਂ ਸੌ ਦੇ ਵਿੱਚ ਬਹੁਤ ਸੋਹਣਾ ਆਰਟੀਕਲ ਮਿਲ ਜਾਂਦਾ ਛੋਟੇ ਬੱਚਿਆਂ ਦਾ ਆ, ਬਹੁਤ ਸੋਹਣਾ ਡਿਜ਼ਾਈਨ ਹੈ।
ਹੂੰ ਦੇਖੋ ਜੀ, ਮਤਲਬ ਇਹ
ਇਹਦੇ ਵਿੱਚ ਤੁਹਾਨੂੰ ਹੋਰ ਵੈਰਾਈਟੀ ਵੀ ਦਿਖਾ ਦਾਂ ਮੈਂ, ਜਿੱਦਾਂ ਇੱਕ ਮਸਟਰਡ ਕਲਰ ਦੇ ਵਿੱਚ ਛੋਟੇ ਬੱਚੇ ਦੀ ਡਰੈਸਿਸ ਆ, ਬਹੁਤ ਸੋਹਣਾ ਡਿਜ਼ਾਈਨ ਹੈ
ਲਿਆਓ, ਆਹ ਚੈੱਕ ਕਰੋ ਜੀ, ਵੈਰਾਈਟੀ ਚੈੱਕ ਕਰੀ ਚੱਲੋ। ਵਾਹ ਜੀ ਵਾਹ, ਮੈਂ ਕਲਰ ਵੀ ਚੈੱਕ ਕਰੋ, ਡਿਜ਼ਾਈਨ ਵੀ ਚੈੱਕ ਕਰੋ।
ਬਾਈ, ਕਿਤੋਂ ਵੀ ਨਹੀਂ ਮਿਲਣਾ ਮਲੇਰਕੋਟਲੇ ਛੱਡੋ, ਪੰਜਾਬ 'ਚ ਇਹ ਪੀਸ ਕਿਤੋਂ ਵੀ ਨਹੀਂ ਮਿਲਣਾ ਤੁਹਾਨੂੰ, ਜਿੱਥੋਂ ਮਰਜ਼ੀ ਸਰਚ ਕਰ ਲੈ ਮਲੇਰਕੋਟਲੇ ਦੀ ਆਡੀਅੰਸ।
ਪੰਜਾਬ ਚੋਂ ਨਹੀਂ ਮਿਲਦੇ ਇਹ ਚੀਜ਼ ਪੀਸ।
ਆਹ ਦੇਖੋ, ਪਿੰਕ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਹੈ।
ਅੱਛਾ, ਵਾਹ ਜੀ ਵਾਹ, ਵਾਈਟ ਐਂਡ ਪਿੰਕ the combination ਬਣਿਆ ਹੋਇਆ ਨਾ, ਦੇਖੋ ਕਿੱਡਾ ਘੈਂਟ ਲੱਗਦਾ। ਇਹ ਨਿਗਾਹ ਮਾਰ ਲਓ, ਕਿਉਂਕਿ ਸਾਰੇ ਪੀਸ ਤਾਂ ਆਪਾਂ ਦਿਖਾਉਣ ਲੱਗੇ ਵੀਡੀਓ ਬਹੁਤ ਲੰਬੀ ਹੋ ਜਾਏਗੀ। ਡਿਜ਼ਾਈਨ ਵਗੈਰਾ ਰੈੱਡ ਦੇ ਵਿੱਚ ਆ ਗਿਆ, ਬਲੂ ਦੇ ਵਿੱਚ ਆ ਗਿਆ, ਜਨਰਲੀ ਜਿਹੜੀਆਂ ਬੱਚੇ ਪਸੰਦ ਕਰਦੇ ਨੇ। ਆਹ ਦੇਖੋ, ਛੋਟੀ ਫਰੋਕ ਦੇ ਵਿੱਚ ਨਾ ਆਹ ਪੀਸ ਵੀ ਬਹੁਤ ਘੈਂਟ ਆ। ਦੇਖੋ ਜੀ, ਇਹ ਸਾਰਾ ਹੈਂਡ ਵਰਕ ਹੋਇਆ ਹੋਇਆ ਇਹਦੇ ਵਿੱਚ, ਤੇ ਦੇਖੋ ਕਿੱਡਾ ਘੈਂਟ ਪੀਸ। ਓਕੇ,
ਇਹਨਾਂ ਦੇ ਵੀ ਡਿਜ਼ਾਈਨ ਬਹੁਤ ਸੋਹਣੇ ਨੇ।
ਚੈੱਕ ਕਰੋ ਜੀ, ਕਲਰ ਵੀ ਚੈੱਕ ਕਰ ਲਓ।
ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ, ਡਿਜ਼ਾਈਨ ਦਾ ਕੰਬੀਨੇਸ਼ਨ ਚੈੱਕ ਕਰੋ।
ਵਾਹ ਜੀ, ਬਹੁਤ ਘੈਂਟ ਨੇ ਹਨਾ। ਮਤਲਬ ਬੱਚਾ ਚਾਹੇ ਤੁਹਾਡਾ ਜਿੱਡਾ ਬੜਾ ਮਰਜ਼ੀ ਆ ਹਨਾ, ਉਹਦੀ ਪਸੰਦ ਦੀ ਚੀਜ਼ ਉਹਨੂੰ ਜ਼ਰੂਰ ਮਿਲ ਜਾਣੀ ਆ।
ਬਾਈ, ਹਰ ਵੈਰਾਈਟੀ ਤੁਹਾਨੂੰ ਆਪਣੇ ਸਟੋਰ ਤੇ ਹਾਜ਼ਰ ਕਰਕੇ ਦੇਵਾਂਗੇ।
ਓਕੇ,
ਜਿਵੇਂ ਇਹਦੇ ਵਿੱਚ ਕਾਟਨ ਦੀ ਮਿੱਡੀ, ਜਿਹੜੀ ਬੱਚੇ ਬਹੁਤ ਪਸੰਦ ਕਰਦੇ ਨੇ, ਬੱਚਿਆਂ ਦੀ ਪਹਿਲੀ ਪਸੰਦ ਹੈ,
ਹੂੰ ਹੂੰ ਮਤਲਬ ਇੱਕ ਤਾਂ ਸਟਾਈਲਿਸ਼ ਬਣੀ ਹੋਈ ਆ, ਦੂਜੀ ਪਾਈ ਬੱਚੇ ਦੇ ਘੈਂਟ ਲੱਗਦੀ ਆ ਨਾ।
ਬਹੁਤ ਸੋਹਣੀ ਲੱਗਦੀ ਹੈ ਬਾਈ। ਇਹਦੇ ਵਿੱਚ ਹਾਫ ਸਲੀਵ ਤੇ ਫੁੱਲ ਸਲੀਵ ਦੋਨੋਂ ਮਿਲ ਜਾਣਗੇ। ਆਹ ਦੇਖੋ, ਇੱਕ ਯੈਲੋ ਕਲਰ ਦੇ ਵਿੱਚ ਬਹੁਤ ਸੋਹਣਾ ਆਰਟੀਕਲ ਹੈ ਮਿੱਡੀ ਦਾ।
ਹੂੰ ਹੂੰ ਕਿੰਨਾ ਸੋਹਣਾ ਆਰਟੀਕਲ ਹੈ। ਮੈਂ ਹੈਗਾ ਕਾਟਨ ਦੇ ਵਿੱਚ ਹੀ ਆ, ਨਾਰਮਲੀ ਬੱਚਾ ਪਾ ਸਕਦਾ ਇਹ, ਚਾਹੇ ਤੁਸੀਂ ਪਾਰਟੀ ਵੀਅਰ ਪਾਰਟੀ ਤੇ ਪਾ ਕੇ ਲੈ ਜਾਓ ਤਾਂ ਵੀ ਸੋਹਣਾ ਲੱਗੂ, ਚਾਹੇ ਘਰੇ ਪਾਈ ਬੱਚਾ ਫਿਰੀ ਜਾਵੇ ਹਨਾ।
ਹਾਂਜੀ, ਇਹ ਕਾਟਨ ਦਾ ਸਟੱਫ ਆ ਬਾਈ,
ਤੇ ਇਹਦੇ ਵਿੱਚ ਵੀ ਹੋਰ ਇੱਕ ਆਰਟੀਕਲ ਆ ਸੋਹਣਾ ਬਹੁਤ ਪਿਆ। ਆਹ ਦੇਖੋ ਜੀ, ਆਰਟੀਕਲ ਚੈੱਕ ਕਰੋ। ਲਓ ਜੀ, ਦੇਖੋ ਆਰਟੀਕਲ ਤੇ ਮਾਰੋ ਨਿਗਾਹ। ਇਹ ਉਹੀ ਆਰਟੀਕਲ ਨੇ, ਮਤਲਬ ਸਦਾ ਬਹਾਰ ਨੇ। ਇਹਨਾਂ ਨੂੰ ਤੁਸੀਂ ਥੱਲੇ ਦੀ ਟੀ-ਸ਼ਰਟ ਵਗੈਰਾ ਪਾ ਕੇ ਵੀ ਬੱਚੇ ਦੇ ਪਾ ਸਕਦੇ ਹੋ, ਨਾਰਮਲੀ ਵੈਸੇ ਵੀ ਪਾ ਸਕਦੇ ਹੋ। ਆਹ ਦੇਖੋ ਜੀ, ਟੌਪ ਦੇ ਵਿੱਚ ਆ ਗਿਆ, ਜੀਨਸ ਐਂਡ ਦੇ ਵਿੱਚ ਜਿਹੜਾ ਹੈਗਾ ਇਹਦਾ ਬਾਟਮ ਆ ਗਿਆ ਤੇ ਟੌਪ ਆ ਗਿਆ। ਦੇਖੋ ਜੀ, ਕਿੱਡੇ ਸੋਹਣੇ ਸੋਹਣੇ ਆਈਟਮ ਆ, ਜਿਵੇਂ ਬੱਚੇ ਅਕਸਰ ਪਸੰਦ ਕਰਦੇ ਨੇ ਪਿੰਕ ਦੇ ਵਿੱਚ ਪਾਉਣਾ ਗਰਲਸ। ਆਹ ਚੈੱਕ ਕਰੋ ਜੀ, ਚੈੱਕ ਸਾਈਜ਼ ਵੀ ਦੇਖੋ, ਛੋਟਾ ਵੀ ਮਿਲ ਜੂ, ਬੜਾ ਸਾਈਜ਼ ਵੀ ਮਿਲ ਜਾਏਗਾ ਇੱਥੇ।
ਹਰ ਸਾਈਜ਼ ਅਵੇਲੇਬਲ ਹੈ ਬਾਈ। ਆਜੋ, ਹੁਣ ਤੁਹਾਨੂੰ ਆਪਾਂ ਉਹ ਆਈਟਮਾਂ ਦਿਖਾਣੀਆਂ ਜੋ ਸਮਰ ਦੇ ਵਿੱਚ ਬੱਚੇ ਆ ਕੇ ਬਹੁਤ ਮੰਗਦੇ ਨੇ ਆਪਣੇ ਸਟੋਰ ਦੇ ਉੱਤੋਂ। ਲਾਈਟ ਕਲਰ ਦੇ ਵਿੱਚ ਬਾਈ ਮਿੱਡੀ ਆ ਜਾਊਗੀ ਕਾਟਨ ਦੀ। ਇਹਦੇ ਵਿੱਚ ਤੁਹਾਨੂੰ ਬਹੁਤ ਕਲਰ ਮਿਲ ਜਾਣਗੇ
ਓਕੇ, ਮਤਲਬ ਇਹ ਆਈਟਮਾਂ ਇੱਕ ਤਾਂ ਕੰਫਰਟੇਬਲ ਰਹਿੰਦੀਆਂ ਨੇ ਬਹੁਤ ਜ਼ਿਆਦਾ ਹਨਾ।
ਬਾਈ, ਬਿਲਕੁਲ ਵੀ ਇਰੀਟੇਸ਼ਨ ਨਹੀਂ ਫੀਲ ਹੁੰਦਾ ਹੈਗਾ। ਪਿਓਰ ਕਾਟਨ ਦੇ ਵਿੱਚ ਆ ਜਾਂਦੇ ਨੇ ਇਦਾਂ ਦੇ ਆਰਟੀਕਲ, ਡਿਜ਼ਾਈਨਰ ਪੀਸ ਨੇ ਬਾਈ।
ਹੂੰ ਨਾਲੇ ਡਿਜ਼ਾਈਨਰ ਪੀਸ ਨੇ, ਨਾਲੇ ਕੰਫਰਟੇਬਲ ਨੇ।
ਇਹਦੇ ਵਿੱਚ ਇੱਕ ਆਰਟੀਕਲ ਆ ਜਾਊਗਾ ਬਾਈ ਡੈਨਿਮ ਮਿੱਡੀ ਦੇ ਵਿੱਚ, ਜੀਨ ਦੀ ਮਿੱਡੀ ਹੈ, ਬਹੁਤ ਸੋਹਣਾ ਆਰਟੀਕਲ ਹੈ ਵੀ।
ਹੂੰ
ਇਸ ਤੋਂ ਇਲਾਵਾ ਕਲਰ ਵਗੈਰਾ ਚ ਬਹੁਤ ਬਹੁਤ ਆ ਜਾਣਗੇ।
ਹਾਂ,
ਇਹ ਫਰੋਕ ਆ ਜਾਣਗੇ ਬਾਈ ਕਾਟਨ ਦੀ ਕੁੜੀਆਂ ਵਾਲੀਆਂ, ਬਹੁਤ ਸੋਹਣੇ ਡਿਜ਼ਾਈਨ ਨੇ, ਕਲਰ ਵਗੈਰਾ ਚ ਸਾਰੇ ਮਿਲ ਜਾਣਗੇ ਆਪਾਂ ਨੂੰ
ਅੱਛਾ, ਇਹ ਚੀਜ਼ ਐ ਹੈਗੀ ਵੀ ਗਰਮੀਆਂ ਦੇ ਵਿੱਚ ਪੈ ਜੂਗੀ ਇਹ?
ਬਾਈ। ਬਿਲਕੁਲ ਕੰਫਰਟੇਬਲ ਚੀਜ਼ ਹੈ, ਦੇਖਣ ਦੀ ਇਹਦੇ ਵਿੱਚ ਇਦਾਂ ਥੋੜੀ ਗਰਲਿਸ਼ ਲੱਗਦੀ ਹੈ, ਲੇਕਿਨ ਹੈਗੀ ਇਹ ਵੀ ਕਾਟਨ ਦੇ ਵਿੱਚ ਆ। ਆਹ ਦੇਖੋ, ਇੱਕ ਛੋਟੇ ਬੱਚੇ ਦਾ ਟੌਪ, ਸ਼ੋਰਟ ਦੇ ਵਿੱਚ ਟੌਪ ਆ ਜਾਊਗਾ।
ਅੱਛਾ, ਮਤਲਬ ਫਰੋਕ ਵੀ ਕਹਿ ਦੋ, ਚਾਹੇ ਇਹਨੂੰ ਟੌਪ ਕਹਿ ਦੋ, ਇਹ ਤਾਂ ਯਾਰ ਥੱਲੇ ਬੱਚੇ ਨੂੰ ਚੁਭੂਗੀ ਨਹੀਂ ਇਹ?
ਹਾਂਜੀ ਹਾਂਜੀ, ਨਹੀਂ ਨਹੀਂ ਬਾਈ, ਪੂਰਾ ਕੰਫਰਟੇਬਲ ਸਟੱਫ ਆ, ਉਹ ਦੇਖਣ ਦੇ ਵਿੱਚ ਹੀ ਲੱਗ ਰਿਹਾ ਤੁਹਾਨੂੰ
ਕਿਆ ਬਾਤ ਹੈ। ਮਤਲਬ ਦੇਖਣ 'ਚ ਤੁਹਾਨੂੰ ਐ ਲੱਗਦਾ, ਦੇਖੋ ਜੀ, ਜਿਵੇਂ ਡਿਜ਼ਾਈਨਰ ਚੀਜ਼ ਆ ਨਾ, ਦੇਖੋ ਡਿਜ਼ਾਈਨਰ ਵੀ ਆ ਤੇ ਪੂਰਾ ਕੰਫਰਟੇਬਲ ਆ, ਬਿਲਕੁਲ ਇਰੀਟੇਸ਼ਨ ਨਹੀਂ ਫੀਲ ਹੋਣੀ ਇਹ ਪਾ ਕੇ ਬੱਚਿਆਂ ਨੂੰ। ਮਤਲਬ ਛੋਟੇ ਬੱਚੇ ਦੇਖੋ ਜੀ, ਪਾ ਕੇ ਪੂਰੇ ਬੱਚੇ ਪਰੀਆਂ ਲੱਗਣਗੇ ਇਹਨੂੰ ਪਾ ਕੇ।
ਪਰੀਆਂ ਲੱਗਣਗੀਆਂ ਬਾਈ ਬਿਲਕੁਲ।
ਇਹ ਵੀ ਦਿਖਾ ਦਿਓ ਫਟਾਫਟ, ਨਿਗਾਹ ਮਰਵਾ ਦਿਓ ਇਹਦੇ ਤੇ।
ਇਹ ਫਰੋਕ ਆ ਗਈ ਬਾਈ, ਇਹਦੇ ਵਿੱਚ ਵੀ ਡੇਲੀ ਵੇਅਰ ਦਾ ਸਟਾਕ ਹੈ ਵਾਲਾ, ਬਹੁਤ ਸੋਹਣੇ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ ਪ੍ਰਿੰਟ ਦੇ ਵਿੱਚ, ਪਲੇਨ, ਚੈੱਕ, ਸਾਰਾ ਆਰਟੀਕਲ ਆਪਣੇ ਕੋਲ ਅਵੇਲੇਬਲ ਨੇ।
ਹੂੰ ਹੂੰ ਹੂੰ
ਡਿਜ਼ਾਈਨ ਬਹੁਤ ਸੋਹਣੇ ਸੋਹਣੇ ਨੇ, ਲਾਈਟ ਕਲਰ, ਡਾਰਕ ਕਲਰ ਬਾਈ, ਸਭ ਕਲਰ ਮਿਲ ਜਾਣਗੇ ਆਪਣੇ ਕੋਲੋਂ।
ਵਾਹ ਜੀ ਵਾਹ। ਮਤਲਬ ਡਿਜ਼ਾਈਨ ਚੱਕ ਕੇ ਐਂ ਲੱਗਦਾ ਵੀ ਹਰ ਇੱਕ ਡਿਜ਼ਾਈਨ ਇੱਕ ਦੂਸਰੇ ਤੋਂ ਅਲੱਗ ਹੈ, ਇੱਕ ਦੂਸਰੇ ਤੋਂ ਵਧੀਆ।
ਹਾਂਜੀ ਹਾਂ, ਜਿੱਦਾਂ ਦੇਖੋ ਛੋਟੇ ਬੱਚੇ ਦਾ ਟੌਪ ਆ ਜੀਨ ਦੇ ਵਿੱਚ।
ਖਾਸ ਕਰਕੇ ਨਾ ਇਹਨਾਂ ਦੀ ਜਿਹੜੀ ਡਾਇਨਮ ਹੈ, ਉਹਦੀ ਮੈਂ ਇੱਕ ਚੀਜ਼ ਨੋਟ ਕੀਤੀ ਹੈ ਜੀ, ਇਹ ਬਹੁਤ ਲਾਈਟ ਹੈ। ਜਿਵੇਂ ਆਪਾਂ ਨੂੰ ਦੇਖਣ 'ਚ ਤੁਹਾਨੂੰ ਐਂ ਲੱਗਦੀ ਹੋ ਵੀ ਯਾਰ ਹੈਵੀ ਆ, ਵੀ ਸਮਰ ਦੇ ਵਿੱਚ ਪਤਾ ਨਹੀਂ ਬੱਚੇ ਨੂੰ ਬਹੁਤ ਹੈਵੀ ਲੱਗੂ, ਬਹੁਤ ਬਹੁਤ ਲਾਈਟ ਹੈ, ਸਟ੍ਰੈਚ ਵੀ ਹੈ, ਪਲੱਸ ਲਾਈਟ ਵੀ ਬਹੁਤ ਹੈ।
ਇੱਕ ਬਾਈ ਤੁਹਾਨੂੰ ਪ੍ਰਿੰਟ ਦੇ ਵਿੱਚ ਆਰਟੀਕਲ ਦਿਖਾਣਾ, ਬਹੁਤ ਸੋਹਣਾ ਆਰਟੀਕਲ ਹੈ। ਆਹ ਦੇਖੋ, ਛੋਟਾ ਬੱਚੇ ਦੇ ਪਾਏ ਬਹੁਤ ਸੋਹਣਾ ਲੱਗਦਾ ਇਦਾਂ ਦਾ ਡਿਜ਼ਾਈਨ।
ਮਤਲਬ ਪੂਰੀ ਹੌਟ ਸੈਲਿੰਗ ਆਈਟਮ ਹੈ ਪੂਰੀ ਇਹ।
ਪੂਰੀ ਹੌਟ ਸੈਲਿੰਗ ਆਈਟਮ ਆ ਬਾਈ ਆਪਣੇ ਸਟੋਰ ਦੀ।
ਬਾਕੀ ਇੱਕ ਵਾਰ ਤੁਸੀਂ ਨਜ਼ਰ ਮਰਵਾ ਦਿਓ ਸਾਰੇ ਦੇ ਉੱਤੇ।
ਟੌਪ ਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਜਿਹੜੇ ਹੈਗੇ ਨੇ ਡਿਜ਼ਾਈਨ ਪਏ ਨੇ।
ਛੋਟੇ ਬੱਚੇ ਦੇ ਟੌਪ ਆ ਜਾਂਦੇ ਨੇ, ਜਿੱਦਾਂ ਤੁਹਾਨੂੰ ਮੈਂ ਥੋੜਾ ਨਜ਼ਰ ਮਰਵਾ ਦੇਣਾ।
ਅੱਛਾ,
ਆਹ ਦੇਖੋ ਕਿੰਨਾ ਪਿਆਰਾ ਆਰਟੀਕਲ ਹੈ, ਬਹੁਤ ਸੋਹਣਾ ਡਿਜ਼ਾਈਨ ਹੈ।
ਇਹ ਵੀ ਛੇ ਮਹੀਨਿਆਂ ਤੋਂ ਲੈ ਕੇ ਚੌਦਾਂ ਸਾਲ ਤੱਕ ਦੇ ਬੱਚੇ ਦਾ ਮਿਲ ਜਾਣਗੇ।
ਹਾਂਜੀ ਹਾਂਜੀ ਹਾਂਜੀ, ਛੇ ਮਹੀਨੇ ਤੋਂ ਲੈ ਕੇ ਚੌਦਾਂ ਸਾਲ ਦੇ ਬੱਚੇ ਦੇ ਬਹੁਤ ਸੋਹਣੀ ਮੈਚਿੰਗ ਮਿਲੂਗੀ।
ਬਹੁਤ ਸੋਹਣੀ ਮੈਚਿੰਗ ਹੁੰਦੀ ਹੈ। ਦੇਖ ਲਓ ਜੀ, ਬਾਕੀ ਡਿਜ਼ਾਈਨ ਤਾਂ ਇੱਥੇ ਬਾਹਲੇ ਮਿਲ ਜਾਣੇ ਨੇ ਹਨਾ। ਬਾਈ ਦਿਖਾ ਦਿਓ ਦੋ ਚਾਰ ਪੀਸ ਜਿਹੜੇ ਡਿਫਰੈਂਟ ਡਿਫਰੈਂਟ ਦੇ ਨੇ।
ਹਾਂਜੀ ਹਾਂਜੀ, ਆਹ ਦੇਖੋ, ਆਹ ਦੇਖੋ ਤੁਸੀਂ, ਇਦਾਂ ਦਾ ਡਿਜ਼ਾਈਨ ਬਾਈ, ਇਦਾਂ ਹੀ ਸ਼ੇਡ ਮਲੇਰਕੋਟਲੇ ਪੂਰੋ ਕਿਤੋਂ ਵੀ ਨਹੀਂ ਮਿਲਣੀ ਹੈਗੀ ਆਪਾਂ ਨੂੰ।
ਹੂੰ ਹੂੰ
ਜੇ ਤਾਂ ਹੁਣ ਸਾਰੀ ਦਿਖਾਉਣ ਲੱਗਿਆ ਰਾਤ ਪੈ ਜੂ ਬਾਈ, ਤੁਸੀਂ ਆਪ ਇੱਕ ਵਾਰ ਥੋੜੀ ਨਜ਼ਰ ਮਰਵਾ ਦਿਓ।
ਆ ਦੇਖ ਲਓ ਜੀ ਡਿਜ਼ਾਈਨ ਆ ਸਾਰੇ ਉਰੇ ਆ ਕੇ। ਹੁਣ ਤੁਹਾਨੂੰ ਵੀਡੀਓ 'ਚ ਆਪਾਂ ਇੰਨਾ ਕੀ ਦਿਖਾ ਸਕਦੇ ਹਾਂ, ਬਾਕੀ ਤੁਸੀਂ ਉਰੇ ਆਓ, ਜਿਹੜਾ ਤੁਹਾਨੂੰ ਪਸੰਦ ਹੈ, ਕੋਈ ਵੀ ਕਲਰ ਪਸੰਦ ਹੈ, ਕੋਈ ਵੀ ਤੁਹਾਨੂੰ ਡਿਜ਼ਾਈਨ ਪਸੰਦ ਹੈ, ਉਰੇ ਆ ਕੇ ਦੇਖ ਸਕਦੇ ਹੋ। ਆਹ ਬॉयਜ਼ ਵਾਲਾ ਸੈਕਸ਼ਨ ਹੈ ਜੀ, ਇਹਦੇ ਤੇ ਮਾਰ ਲਓ ਨਿਗਾਹ। ਇਹਦੇ ਸ਼ਰਟਸ ਵਗੈਰਾ ਮਿਲ ਜਾਣਗੀਆਂ, ਬੱਚਿਆਂ ਦੀਆਂ ਟੀ-ਸ਼ਰਟਸ ਮਿਲ ਜਾਣਗੀਆਂ।
ਸ਼ਰਟ ਦੇ ਵਿੱਚ ਤੁਹਾਨੂੰ ਇੱਕ ਦੋ ਆਰਟੀਕਲ ਤੇ ਮੈਂ ਨਜ਼ਰ ਮਰਵਾ ਦਿੰਦਾ।
ਆਹ ਥੋੜੀ ਜਿਹੀ ਆਈਟਮਾਂ ਦਿਖਾ ਦਿਓ।
ਆਹ ਦੇਖ, ਪ੍ਰਿੰਟ ਦੇ ਵਿੱਚ ਆ, ਬਹੁਤ ਸੋਹਣਾ ਡਿਜ਼ਾਈਨ ਆ, ਕਾਟਨ ਦਾ ਸਟੱਫ ਆ ਜਾਊਗਾ ਇਹ ਵਾਲਾ।
ਵਾਹ ਜੀ ਵਾਹ, ਦੇਖੋ ਜੀ ਆਈਟਮ ਕਿੱਡੀ ਘੈਂਟ ਲੱਗਦੀ ਹੈ ਹਨਾ। ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਖਾਸ ਤੌਰ ਤੇ ਛੋਟੇ ਬੱਚਿਆਂ ਦੇ ਪਾਈ ਹੋਈ ਆਈਟਮ ਬਹੁਤ ਸੋਹਣੀ ਲੱਗਦੀ ਹੈ, ਬੀਚ ਵਗੈਰਾ ਤੇ ਪਾਈ ਹੁੰਦੀ ਹੈ ਨਾ, ਉਹ ਵਾਲਾ ਸਟਾਈਲ ਹੈ, ਫੰਕੀ ਜਿਹੇ ਸਟਾਈਲ ਨੇ।
ਆਹ ਦੇਖੋ ਬਈ, ਇੱਕ ਲਾਈਨਿੰਗ ਦੇ ਵਿੱਚ ਆ ਜਾਊਗਾ ਡਿਜ਼ਾਈਨ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ।
ਆਹ ਦੇਖੋ ਜੀ,
ਜੋ ਕਿ ਪਲੇਨ ਦੇ ਵਿੱਚ ਬਾਈ ਬਹੁਤ ਸੋਹਣਾ ਆਰਟੀਕਲ ਹੈ,
ਦੇਖੋ ਜੀ ਲੀਲਨ ਦੇ ਵਿੱਚ ਆਰਟੀਕਲ ਆ ਗਿਆ, ਕਿੱਡਾ ਸੋਹਣਾ ਹਨਾ ਲੱਗਦਾ। ਤਾਂ ਬੱਚੇ ਦੇ ਪਾਇਆ ਤਾਂ ਵੈਸੇ ਹੀ ਫੱਬੂਗੀ ਆਈਟਮ ਇਹ।
ਬਹੁਤ ਸੋਹਣਾ। ਇੱਕ ਆ ਡਬਲ ਪਾਕਟ ਦੇ ਵਿੱਚ ਆ ਜਾਊਗਾ ਬਾਈ, ਚੈੱਕ ਬੱਚੇ ਦੇ
ਹੁਣ ਇੱਕ ਚੀਜ਼ ਦਾ ਮੈਨੂੰ ਜਵਾਬ ਦਿਓ, ਜਿਵੇਂ ਆਹ ਪੀਸ ਆ ਗਿਆ, ਇਹ ਤਾਂ ਚਲੋ ਮੰਨ ਲਓ ਪੰਜ ਸਾਲ ਦੇ ਬੱਚੇ ਦੇ ਆਉਂਦਾ, ਜੇ ਇਹੀ ਪੀਸ ਦਸ ਸਾਲ ਦੇ ਬੱਚੇ ਦੇ ਲਈ ਲੈਣਾ ਹੋਵੇ ਅਵੇਲੇਬਲ?
ਬਾਈ ਬਿਲਕੁਲ ਮਿਲੂਗਾ, ਸੇਮ ਡਿਜ਼ਾਈਨ ਦਾ ਸੇਮ ਬੜਾ ਸਾਈਜ਼ ਮਿਲ ਜੂਗਾ। ਦੇਖੋ ਜਿੱਦਾਂ ਇਦਾਂ ਦੇ ਆ ਜਾਂਦੇ ਨੇ,
ਓਕੇ, ਠੀਕ ਹੈ ਠੀਕ ਹੈ ਠੀਕ ਹੈ, ਮਤਲਬ ਸੇਮ ਸਾਈਜ਼ ਸਾਰਾ ਮਿਲ ਜਾਊਗਾ।
ਸਾਈਜ਼ ਸਾਰਾ ਮਿਲ ਜੂਗਾ ਬਾਈ।
ਇਹੀ ਚੀਜ਼ ਦੀ ਕਨਫਿਊਜ਼ਨ।
ਆ ਲਓ, ਆ ਬੜੇ ਬੱਚੇ ਦਾ ਆ ਗਿਆ,
ਓਕੇ, ਮਤਲਬ ਉਹੀ ਸਾਈਜ਼ ਦੇ ਵਿੱਚ ਲਓ, ਨਾਲ ਦੀ ਨਾਲ ਇਹਨਾਂ ਨੇ ਕੱਟਦਾ, ਛੋਟਾ ਪੀਸ ਲੈ ਲਓ ਚਾਹੇ ਵੱਡਾ ਪੀਸ ਲੈ ਲਓ।
ਪਲੇਨ ਦੇ ਵਿੱਚ ਆ ਜਾਣਗੇ ਬਾਈ।
ਹੂੰ, ਘੈਂਟ ਲੱਗਦੇ ਨੇ ਜੀ।
ਇਸ ਤੋਂ ਇਲਾਵਾ ਪ੍ਰਿੰਟ ਆ ਜਾਊਗੀ।
ਹੂੰ, ਕਲਰ ਵੀ ਦੇਖ ਲਓ, ਡਿਜ਼ਾਈਨ ਵੀ ਦੇਖ ਲਓ ਹਨਾ। ਇੱਕ ਕਾਲਰ ਵਿਦਆਊਟ ਕਾਲਰ ਤੋਂ ਆ, ਬੱਚਿਆਂ ਦੇ ਆਰਟੀਕਲਸ ਖਾਸ ਕਰ ਸੋਹਣੇ ਲੱਗਦੇ ਨੇ। ਕੀ ਬਾਤ ਹੈ,
ਇੱਕ ਬਾਈ ਹੁਣ ਆਪਣੇ ਈਦ ਦੇ ਸਪੈਸ਼ਲ ਮੌਕੇ ਦੇ ਉੱਤੇ ਇੱਕ ਬਹੁਤ ਸੋਹਣਾ ਡਿਜ਼ਾਈਨ ਆਇਆ ਹੈ ਆਪਣੇ ਸਟੋਰ ਦੇ ਉੱਤੇ, ਪਠਾਨੀ ਸੂਟ, ਬਹੁਤ ਸੋਹਣਾ ਸਟੱਫ ਬॉयਜ਼ ਦਾ ਬਾਈ, ਇਹ ਬॉयਜ਼ ਦਾ ਬਹੁਤ ਸੋਹਣਾ ਸਟੱਫ ਆ, ਬਹੁਤ ਸੋਹਣਾ ਆਰਟੀਕਲ ਹੈ।
ਵਾਹ ਜੀ ਵਾਹ। ਇਹ ਖਾਸ ਤੌਰ ਤੇ ਬॉयਜ਼ ਦਾ। ਹੂੰ ਹੂੰ ਖਾਸ ਤੌਰ ਤੇ ਇਹ ਚੀਜ਼ ਦੀ ਹੈ ਨਾ ਪ੍ਰੋਬਲਮ ਆਉਂਦੀ ਹੈ, ਕਿਉਂਕਿ ਟੇਲਰਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ, ਤਾਂ ਅਕਸਰ ਇਹ ਚੀਜ਼ ਦੀ ਪ੍ਰੋਬਲਮ ਆ ਜਾਂਦੀ ਹੈ। ਤੇ ਇੱਥੇ ਤੁਹਾਨੂੰ ਪਠਾਣੀ ਸੂਟ ਮਿਲ ਜੂਗਾ, ਇਹਦੇ ਵਿੱਚ ਵੀ ਤੁਹਾਨੂੰ ਉਹੀ ਗੱਲ ਹੈ ਵੀ ਸਾਈਜ਼ ਸਾਰੇ ਮਿਲ ਜਾਣਗੇ, ਤੇ ਨਾਲ ਪਜਾਮਾ ਵੀ ਆ ਗਿਆ, ਪਜਾਮਾ ਵੀ ਪੂਰਾ ਪ੍ਰੋਪਰ ਪੈਕ ਹੋ ਕੇ ਆਉਂਦਾ, ਤੇ ਸਟੱਫ ਬਹੁਤ ਸੋਹਣਾ। ਮਤਲਬ ਇਹ ਨਹੀਂ ਹੈ ਤੁਸੀਂ ਇੱਕ ਹੀ ਤੇ ਪਾ ਲਿਆ, ਉਸ ਤੋਂ ਬਾਅਦ ਪੂਰੀ ਗਰਮੀ ਬੱਚਾ ਪਾਈ ਜਾਵੇ, ਕੁਝ ਨਹੀਂ ਹੋਣ ਵਾਲਾ ਇਹਨੂੰ ਹਨਾ। ਇਹ ਪਠਾਣੀ ਸੂਟ ਦੇ ਵਿੱਚ ਆ ਗਿਆ, ਇਹਦੇ ਵਿੱਚ ਵੀ ਸਾਈਜ਼ ਮਿਲ ਜਾਣਗੇ। ਤੇ ਅੱਜ ਸਾਰਾ ਜੀਨਸ ਵਾਲਾ ਆਰਟੀਕਲ ਆ ਵੀਰੇ।
ਹਾਂਜੀ ਬਾਈ, ਇਹ ਸਾਰਾ ਜੀਨ ਦਾ ਆਰਟੀਕਲ ਆ ਜਾਊਗਾ। ਜੀਨ ਦੇ ਵਿੱਚ ਆਪਾਂ ਨੂੰ ਸਾਰੇ ਕਲਰ ਮਿਲ ਜਾਣਗੇ, ਸਾਰੇ ਕਲਰ ਆਪਣੇ ਕੋਲ ਅਵੇਲੇਬਲ ਨੇ।
ਹੂੰ ਹੂੰ ਓਕੇ,
ਜਿੱਦਾਂ ਆਪਣੇ ਹੋਰ ਦੁਕਾਨਾਂ ਦੇ ਉੱਤੇ, ਸਟੋਰਾਂ ਦੇ ਉੱਤੇ ਮਲੇਰਕੋਟਲੇ ਦੇ ਵਿੱਚ ਇਕੱਲੇ ਸਿਰਫ ਬਲੂ ਕਲਰ ਹੁੰਦੇ ਨੇ ਜਾਂ ਥੋੜੇ ਡਾਰਕ ਕਲਰ ਹੁੰਦੇ ਨੇ, ਆਪਣੇ ਕੋਲ ਹਰ ਕਲਰ ਦੀ ਹਰ ਜੀਨ ਅਵੇਲੇਬਲ ਆ।
ਹੂੰ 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 ਓਕੇ,
ਲਾਈਟ ਕਲਰ ਦੇ ਵਿੱਚ ਬਾਈ ਆਪਾਂ ਨੂੰ ਬਹੁਤ ਸੋਹਣੇ ਆਰਟੀਕਲ ਮਿਲ ਜਾਣਗੇ, ਡਾਰਕ ਟੋਨ ਦੇ ਵਿੱਚ ਵੀ ਆਪਾਂ ਨੂੰ ਅਲੱਗ-ਅਲੱਗ ਸ਼ੇਡ ਦੇ ਉੱਤੇ ਬਹੁਤ ਬਹੁਤ ਸੋਹਣੀ ਜੀਨ ਮਿਲ ਜਾਊਗੀ। ਜਿੱਦਾਂ ਮੈਂ ਤੁਹਾਨੂੰ ਇਦਾਂ ਦੇ ਸ਼ੇਡ ਦੇ ਉੱਤੇ ਥੋੜੀ ਨਜ਼ਰ ਮਰਵਾ ਦਿੰਦਾ,
ਹੂੰ ਮਤਲਬ ਬਲੈਕ ਖਾਸ ਤੌਰ ਤੇ ਬੱਚਿਆਂ ਲਈ ਮਿਲਦਾ ਨਹੀਂ ਹਨਾ।
ਮਿਲਦਾ ਨਹੀਂ ਬਾਈ। ਇੱਕ ਗੱਲ ਹੋਰ ਦੱਸਦਾ ਮੈਂ ਤੁਹਾਨੂੰ, ਆਪਣੇ ਸਟੱਫ ਦੀ, ਆਪਣੇ ਕਲਰ ਦੀ ਜੀਨ ਦੀ ਪੂਰੀ ਗਾਰੰਟੀ ਰਹੂਗੀ।
ਹਾਂ
ਜਿੱਦਾਂ ਹੁੰਦਾ ਨਾ ਵਾਸ਼ ਕਰਨ ਤੋਂ ਬਾਅਦ ਕਲਰ ਫੇਡ ਹੋ ਜਾਂਦਾ, ਆਪਣੇ ਸਟੋਰ ਦੇ ਉੱਤੇ ਬਾਈ ਆਪਣੀ ਚੀਜ਼ ਦੀ ਇੱਕ ਪਰਸੈਂਟ ਵੀ ਕੰਪਲੇਂਟ ਨਹੀਂ ਹੈਗੀ।
ਹੂੰ ਕਲਰ ਫੇਡ ਹੋਣ ਲੱਗ ਜਾਂਦਾ। ਹਾਂ ਹਾਂ ਓਕੇ, ਮਤਲਬ ਕਲਰ ਦੇਖੋ, ਬਲੂ ਦੇ ਵਿੱਚ ਤਾਂ ਮਿਲ ਜਾਊਗਾ, ਡਾਰਕ ਵੀ ਮਿਲ ਜਾਣਗੇ।
ਆਹ ਲਓ,
ਆਹ ਦੇਖੋ ਜੀ, ਗ੍ਰੀਨ ਕਲਰ ਦੇ ਵਿੱਚ ਹਨਾ। ਇਹ ਖਾਸ ਤੌਰ ਤੇ ਬੱਚਿਆਂ ਦੀਆਂ ਆਈਟਮਾਂ ਪਾਈਆਂ ਹੋਈਆਂ ਬਹੁਤ ਸੋਹਣੀਆਂ ਲੱਗਦੀਆਂ ਨੇ
ਇੱਕ ਬਾਈ ਸਿਕਸ ਪਾਕਟ ਦੇ ਵਿੱਚ ਆ ਜਾਊਗਾ ਇਦਾਂ ਦਾ ਆਰਟੀਕਲ, ਬਹੁਤ ਸੋਹਣਾ ਡਿਜ਼ਾਈਨ ਹੈ।
ਜੀ। ਇੱਕ ਇੱਕ ਕੈਪਰੀ ਸਟਾਈਲ ਆ ਗਿਆ, ਹਾਂ, ਲਾਈਟ ਕਲਰ 'ਚ ਵੀ ਆ ਜਾਣਾ ਹਨਾ।
ਆਹ ਲਓ, ਇਹ ਛੋਟੇ ਬੱਚਿਆਂ ਦਾ ਕੈਪਰੀ ਸਟਾਈਲ ਆ ਗਿਆ,
ਕੀ ਬਾਤ ਹੈ, ਦੇਖੋ ਜੀ, ਮਤਲਬ ਲਾਈਟ ਕਲਰ ਇਹਨਾਂ ਕੋਲੇ ਤੁਹਾਨੂੰ ਮਿਲ ਜਾਣਗੇ, ਡਾਰਕ ਕਲਰ ਮਿਲ ਜਾਣਗੇ। ਆ ਗ੍ਰੇ ਦੇ ਵਿੱਚ ਦੇਖੋ, ਤੇ ਇਥੋਂ ਨਾਲ ਨਾਲ ਇੱਕ ਆ ਮੈਂ ਦੇਖਿਆ ਵਾਈਟ ਦੇ ਵਿੱਚ ਆਰਟੀਕਲ ਪਿਆ ਨਾ। ਇੱਕ ਆ ਗ੍ਰੇ ਵਾਲਾ ਆਰਟੀਕਲ ਦੇਖੋ ਕਿੰਨਾ ਘੈਂਟ ਆ ਬਈ, ਆ ਦਿਖਾਇਓ। ਆ ਵਾਈਟ ਦੇ ਵਿੱਚ, ਇਹ ਦੇਖੋ ਜੀ ਕਿੱਡੇ ਘੈਂਟ ਆਰਟੀਕਲ। ਅਕਸਰ ਆਪਾਂ ਨੂੰ ਇਹ ਆਈਟਮਾਂ ਜਿਹੜੀਆਂ ਹੈਗੀਆਂ ਨੇ ਮਾਰਕੀਟ ਚੋਂ ਨਹੀਂ ਮਿਲਦੀਆਂ ਹੁੰਦੀਆਂ, ਪਰ ਇੱਥੇ ਤੁਹਾਨੂੰ ਸਾਰੀਆਂ ਕਲਰ ਜੀਨਸ ਦੇ ਵਿੱਚ ਬਹੁਤ ਚੁਆਇਸ ਦੇਤੀ ਇਹਨਾਂ ਨੇ ਹਨਾ, ਬਹੁਤ ਘੈਂਟ ਕਲਰ ਦੇਤੇ।
ਬਹੁਤ ਸੋਹਣੇ ਕਲਰ ਨੇ। ਬਾਕੀ ਇਦਾਂ ਦੇ ਵਿੱਚ ਬਾਈ ਸੇਮ ਦੇ ਵਿੱਚ ਗਰਲਿਸ਼ ਵੀ ਆਪਣੇ ਕੋਲ ਸਾਰੇ ਕਲਰ ਮਿਲ ਜਾਣਗੇ। ਤੇ ਗਰਲਿਸ਼ ਦੇ ਵਿੱਚ ਆ ਜਾਊਗਾ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਆ, ਇਹਦੇ ਵਿੱਚ ਵੀ ਸਭ ਕਲਰ ਨੇ ਬਾਈ।
ਅੱਛਾ ਜੀ, ਕੀ ਬਾਤ ਹੈ
ਕੁਆਲਿਟੀ ਚੈੱਕ ਕਰੋ ਆ ਕੇ ਇੱਕ ਵਾਰ ਆਪਣੇ ਸਟੋਰ ਦੇ ਉੱਤੇ।
ਜੀ, ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਨੇ। ਤੇ ਐਂ ਤਾਂ ਜੇ ਆਪਾਂ ਸਾਡੇ ਸਾਰੇ ਆਰਟੀਕਲ ਦੇਖੀਏ, ਮਤਲਬ ਤੁਹਾਨੂੰ ਐਂ ਸਮਝ ਲਓ ਵੀ ਰਾਤ ਹੋ ਜਾਊਗੀ, ਬਹੁਤ ਲੰਬੀ ਵੀਡੀਓ ਬਣ ਜੂ। ਪਰ ਇਹ ਦੇਖ ਲਓ ਆਰਟੀਕਲ ਤੁਹਾਨੂੰ ਡੈਮੋ ਜੀ ਦਿਖਾਤੀ। ਆਹ ਸਾਰੇ ਆਰਟੀਕਲ ਦੇਖਣ ਦੇ ਲਈ ਕੀ ਕਰਨਾ ਪਊਗਾ ਤੁਹਾਨੂੰ? ਇੱਥੇ ਪਹੁੰਚਣਾ ਪਊਗਾ ਮੀਰਾ ਕਿਡਸ ਦੇ ਉੱਪਰ। ਇੱਕ ਚੀਜ਼ ਬਾਈ ਨੇ ਮੈਨੂੰ ਦੱਸ ਰਹੇ ਸੀਗੇ, ਬਹੁਤ ਇਹਨਾਂ ਦਾ ਬਿਲਿੰਗ ਸਿਸਟਮ ਬਹੁਤ ਮੈਨੂੰ ਘੈਂਟ ਲੱਗਿਆ। ਆਹ ਦੇਖੋ ਜੀ, ਅੱਜ ਮੈਂ ਅਕਸਰ ਤੁਸੀਂ ਸ਼ੋਰੂਮਸ ਤੇ ਦੇਖਦੇ ਹੋ, ਆਹ ਚੀਜ਼ ਹੈਗੀ, ਇੱਥੇ ਸਾਰੇ ਕਾਰਡ ਵਗੈਰਾ ਅਸੈਪਟ ਹੁੰਦੇ ਨੇ ਤੁਹਾਡੇ, ਤੇ ਨਾਲ ਪ੍ਰੋਪਰ ਤੁਹਾਡਾ ਬਿੱਲ ਬਣਦਾ। ਬਿੱਲ ਜਿਹੜਾ ਹੈਗਾ ਤੁਹਾਨੂੰ ਮੋਬਾਈਲ ਦੇ ਵਿੱਚ ਵੀ ਪਹੁੰਚਦਾ ਤੇ ਨਾਲ ਤੁਹਾਨੂੰ ਇਹ ਹਾਰਡ ਕਾਪੀ ਵੀ ਦਿੰਦੇ ਨੇ। ਤੇ ਮਤਲਬ ਜਿਹੜਾ ਡਿਸਕਾਊਂਟ ਹੈ, ਜਿੰਨਾ ਡਿਸਕਾਊਂਟ, ਜਿਵੇਂ ਤੀਹ ਪਰਸੈਂਟ ਹੁਣ ਈਦ ਕਰਕੇ ਇਹਨਾਂ ਨੇ ਡਿਸਕਾਊਂਟ ਲਾਇਆ ਹੋਇਆ, ਤਾਂ ਤੁਸੀਂ ਉਰੇ ਆਓਗੇ, ਆਰਟੀਕਲ ਦੇਖੋਗੇ, ਮਤਲਬ ਕੋਈ ਹਜ਼ਾਰ ਰੁਪਏ ਦਾ ਆਰਟੀਕਲ ਹੈ ਤਾਂ ਉਹ ਤੁਹਾਨੂੰ ਸੱਤ ਸੌ ਦਾ ਨਾਲ ਦੀ ਨਾਲ ਓਨੇ ਦਾ ਲਾ ਕੇ ਮਿਲ ਜਾਣਾ ਨਾ ਬਈ।
ਜੀ ਹਾਂਜੀ ਬਾਈ, ਤੀਹ ਪਰਸੈਂਟ ਡਿਸਕਾਊਂਟ ਦੇ ਉੱਤੇ ਤੁਹਾਨੂੰ ਈਦ ਦਾ ਸਪੈਸ਼ਲ ਆਫਰ ਲਾਇਆ ਹੋਇਆ ਆਪਾਂ ਨੇ ਆਪਣੇ ਸਟੋਰ ਦੇ ਉੱਤੇ।
ਮਤਲਬ ਈਦ ਤੇ ਤਾਂ ਤੁਹਾਨੂੰ ਹੋਰ ਕਿਸੇ ਜਾਣ ਦੀ ਜ਼ਰੂਰਤ ਹੀ ਨਹੀਂ ਹੈਗੀ, ਸਿੱਧਾ ਤੁਸੀਂ ਉਰੇ ਪਹੁੰਚੋ, bus stand to college road, ਆਪਾਂ ਕਹਿ ਦਿੰਦੇ ਆ ਗ੍ਰੀਨ ਐਵਨਿਊ, ਪ੍ਰਕਾਸ਼ ਇਲੈਕਟ੍ਰੋਨਿਕਸ ਬਿਲਕੁਲ ਸਾਹਮਣੇ। ਪਹਿਲਾਂ ਤੁਹਾਨੂੰ ਰਸਤਾ ਵੀ ਆਪਾਂ ਨੇ ਦਿਖਾਤਾ। ਮਤਲਬ ਆਰਟੀਕਲ ਸਾਨੂੰ ਤਾਂ ਬਹੁਤ ਸੋਹਣੇ ਲੱਗੇ ਨੇ, ਤੁਸੀਂ ਇੱਕ ਵਾਰੀ ਉਰੇ ਆਓ, ਆ ਕੇ ਚੈੱਕ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਦੱਸੋ ਵੀ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ ਨੇ ਇਹਨਾਂ ਦੇ ਆਰਟੀਕਲ।